Hello guys, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਤੁਹਾਡੇ ਲਈ ਬਲੌਗ ਲੈ ਕੇ ਆਏ ਆ। ਅਸੀਂ ਚੱਲੇ ਸੀਗੇ ਅੱਜ ਪੱਬੋਵਾਲ ਵਿਖੇ, ਠੀਕ ਆ। ਤੇ ਮਤਲਬ ਕਿ ਉੱਥੇ ਜਿੱਦਾਂ ਤੇ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਆ ਜੀ, ਉੱਥੇ ਉਹ ਦੁਨੀਆ ਆਉਂਦੀ ਆ ਉੱਥੇ। ਤੇ ਅਸੀਂ ਪਹਿਲਾਂ ਵੀ ਗਏ ਸੀਗੇ ਤੇ ਸਾਨੂੰ ਬਹੁਤ ਕੁਝ ਮਤਲਬ ਕਿ ਉੱਥੋਂ ਮਿਲਿਆ ਆ। ਤੇ ਮੈਂ ਚਾਹੁੰਦੀ ਸੀਗੀ ਕਿ ਚਲੋ ਮੈਂ ਆਪਣੇ ਸਬਸਕ੍ਰਾਈਬਰਾਂ ਨੂੰ ਵੀ ਦੱਸਦੀ ਹਾਂ। ਤੇ ਅਸੀਂ ਅੱਜ ਉੱਥੇ ਚੱਲੇ ਆ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਹਜੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਸਾਰਾ ਕੁਝ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ, ਠੀਕ ਆ। ਉੱਥੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਜਗ੍ਹਾ ਦੇ। ਤੇ ਮਤਲਬ ਕਿ ਜਗ੍ਹਾ ਬਹੁਤ ਸ਼ਕਤੀਸ਼ਾਲੀ ਜਗ੍ਹਾ ਆ। ਤੇ ਉੱਥੇ ਤੁਸੀਂ ਮਤਲਬ ਕਿ ਜਾਓ, ਜਿੱਦਾਂ ਤੁਸੀਂ ਆਪਣੇ ਦੁੱਖ ਦਰਦ ਦੱਸਦੇ ਆ ਤੇ ਬਾਬਾ ਜੀ ਉਹਦਾ ਨਿਹਾਰਨ ਕਰਦੇ ਆ, ਠੀਕ ਆ। ਤੇ ਅਸੀਂ ਵੀ ਅੱਜ ਚੱਲੇ ਆ ਤੇ ਬਹੁਤ ਚਿਰਾਂ ਬਾਅਦ ਚੱਲੇ ਆ ਅਸੀਂ, ਉਹਦਾ ਛੇ ਕੁ ਮਹੀਨੇ ਹੋ ਗਏ ਸੀ ਸਾਨੂੰ ਗਿਆ ਨੂੰ। ਤੇ ਅਸੀਂ ਅੱਜ ਫਿਰ ਚੱਲੇ ਆ ਤੇ ਤੁਹਾਨੂੰ ਵੀ ਅਸੀਂ ਦਿਖਾਵਾਂਗੇ ਵੀਡੀਓ ਰਾਹੀਂ। ਤਾਂ ਸਾਰਾ ਕੁਝ ਦੱਸੂਗੀ ਮੈਂ ਵੀਡੀਓ ਦੇ ਵਿੱਚ ਐਂਡ ਤੱਕ। ਤਾਂ ਇਹ ਮਤਲਬ ਕਿ ਜਿਹੜੀ ਜਗ੍ਹਾ ਆ ਉਹ ਮਤਲਬ ਕਿ ਜੈਜੋ ਦੇ ਕੋਲ ਆ। ਜੈਜੋ ਤੁਸੀਂ ਸੁਣਿਆ ਹੀ ਹੋਊਗਾ, ਉਹਦੇ ਨਾਲ ਹੀ ਪਿੰਡ ਆ ਪੱਬੋਵਾਲ, ਠੀਕ ਆ। ਤੇ ਉੱਥੇ ਜਗ੍ਹਾ ਆ ਤੇ ਬਹੁਤ ਸ਼ਕਤੀਸ਼ਾਲੀ ਵਾਲੀ ਜਗ੍ਹਾ ਆ। ਚਲੋ ਅਸੀਂ ਚੱਲਦੇ ਹਾਂ ਤੇ ਤੁਹਾਨੂੰ ਵੀਡੀਓ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਦੱਸਦੇ ਹਾਂ ਅੱਗੇ ਤੋਂ ਅੱਗੇ ਤੇ ਪਹੁੰਚ ਕੇ ਉੱਥੇ ਤੁਹਾਨੂੰ ਦੱਸ ਦੇਖ ਸਕਦੇ ਆ ਤੁਸੀਂ, ਅਸੀਂ ਗਾਇਜ਼ ਪਹੁੰਚ ਚੁੱਕੇ ਆ। ਤੇ ਇੱਦਾਂ ਹੀ ਬਲੌਗ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਸਾਰੀ ਜਾਣਕਾਰੀ ਦਵਾਂਗੇ ਇਸ ਗੁਰਦੁਆਰੇ ਦੀ, ਠੀਕ ਆ। ਡੇਰੇ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ, ਠੀਕ ਆ। ਤੇ ਇਹ ਪਿੰਡ ਪੱਬੋਵਾਲ ਜ਼ਿਲ੍ਹਾ ਊਨੇ ਦੇ ਵਿੱਚ ਪੈਂਦਾ ਆ। ਤੇ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲੂਗੀ, ਐਂਡ ਤੱਕ ਜ਼ਰੂਰ ਦੇਖਿਓ ਤੇ ਤੁਸੀਂ ਵੀ ਡੇਰੇ ਤੇ ਕਰੋ ਦਰਸ਼ਨ। ਤੇ ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਅੰਦਰ ਜਾ ਕੇ। ਤੇ ਪਹਿਲਾਂ ਅਸੀਂ ਜੋੜੇ ਜਮ੍ਹਾਂ ਕਰਾ ਲਈਏ, ਜੋੜੇ ਜਮ੍ਹਾਂ ਕਰਾ ਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਾਉਂਦੇ ਹਾਂ। ਤੇ ਤੇ ਦੇਖ ਸਕਦੇ ਇੱਧਰ ਸਾਰੀਆਂ ਗੱਡੀਆਂ ਵਗੈਰਾ ਲੱਗਦੀਆਂ ਆ। ਤੇ ਤੁਸੀਂ ਵੀ ਡੇਰੇ ਦੇ ਬਾਹਰੋਂ ਕਰੋ ਦਰਸ਼ਨ, ਦੇਖ ਸਕਦੇ ਆ। ਬਹੁਤ ਖੁੱਲ੍ਹਾ ਡੁੱਲਾ ਡੇਰਾ ਆ ਜੀ, ਬਹੁਤ ਹਰੇਕ ਚੀਜ਼ ਇੱਥੇ ਉਪਲਬਧ ਆ ਜੀ।
ਤੇ ਦੇਖ ਸਕਦੇ ਆ ਤੁਸੀਂ, ਇੱਧਰ ਅਸੀਂ ਹੁਣ ਐਂਟਰੀ ਅੰਦਰ ਨੂੰ ਕਰਦੇ ਆ। ਇੱਧਰੋਂ ਬਾਹਰ ਨੂੰ ਬਾਹਰ ਨੂੰ ਜਾਣ ਦਾ ਰਸਤਾ ਆ ਜੀ। ਤੇ ਇੱਧਰ ਦੇਖੋ ਲਿਖਿਆ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਤੇ ਇੱਧਰ ਦੇਖ ਸਕਦੇ ਤੁਸੀਂ, ਬਾਹਰੋਂ ਦਰਸ਼ਨ ਕਰ ਸਕਦੇ ਆ ਤੇ ਅੰਦਰ ਜਾ ਕੇ ਵੀ ਫਿਰ ਮੈਂ ਤੁਹਾਨੂੰ ਕਰਾਉਂਦੇ ਆ। ਤੇ ਇੱਧਰ ਲਿਖਿਆ ਹੈ ਜੀ ਜੋੜਾ ਘਰ। ਤੇ ਪਹਿਲਾਂ ਅਸੀਂ ਜੋੜੇ ਜਮ੍ਹਾਂ ਕਰਾ ਲਈਏ ਜੀ, ਤੇ ਫਿਰ ਅੰਦਰ ਜਾ ਕੇ ਫਿਰ ਤੁਹਾਨੂੰ ਕਰਾਉਂਦੇ ਆ ਦਰਸ਼ਨ ਤੇ ਦੱਸਦੇ ਆ ਤੁਹਾਨੂੰ, ਅੰਦਰ ਜਾ ਕੇ ਜਾਣਕਾਰੀ ਦਿੰਦੇ ਆ। ਤੇ ਇੱਥੇ ਸੀਗਾ ਜੋੜਾ ਘਰ ਤੇ ਅਸੀਂ ਫਿਰ ਕਰਾਈ ਜੋੜੇ ਜਮ੍ਹਾਂ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਅਸੀਂ ਚੱਲਦੇ ਹਾਂ ਅੰਦਰ ਜੀ। ਤੇ ਹਾਂਜੀ, ਹੁਣ ਚੱਲਦੇ ਹਾਂ ਅਸੀਂ ਉੱਪਰ। ਥੱਲੇ ਲੰਗਰ ਹਾਲ ਆ ਜੀ ਤੇ ਉੱਪਰ ਬਾਬਾ ਜੀ ਦੀ ਜਗ੍ਹਾ ਆ, ਉੱਥੇ ਅਸੀਂ ਬਾਬਾ ਜੀ ਉੱਥੇ ਬਹਿੰਦੇ ਆ ਨਾਲੇ। ਤੇ ਚਲੋ ਚੱਲਦੇ ਹਾਂ ਹੁਣ ਅੰਦਰ। ਤੇ ਇੱਧਰ ਬੀਬੀਆਂ ਲੱਗੀਆਂ ਸੇਵਾ ਕਰਨ, ਤੁਸੀਂ ਦੇਖ ਸਕਦੇ ਆ ਲੰਗਰ ਪਕਾਉਂਦੀਆਂ ਪਈਆਂ ਆ। ਹਰੇਕ ਸੁਵਿਧਾ ਇੱਥੇ ਹੈਗੀ ਆ ਜੀ। ਤੇ ਹਰੇਕ ਦਰਦ ਦੀ ਦਵਾਈ ਤੁਹਾਨੂੰ ਇਸ ਡੇਰੇ ਦੇ ਵਿੱਚ ਮਿਲ ਜਾਊਗੀ। ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਕਰਿਓ। ਤੇ ਊਨੇ ਦੇ ਵਿੱਚ ਇਹ ਪੈਂਦਾ ਆ। ਤੇ ਦੁਨੀਆ ਇੱਥੇ ਰਾਤ ਹੀ ਆ ਜਾਂਦੀ ਆ, ਦੇਖ ਸਕਦੇ ਆ ਤੁਸੀਂ, ਸੰਗਤ ਰਾਤ ਹੀ ਆ ਜਾਂਦੀ, ਕਿਉਂਕਿ ਫਿਰ ਨੰਬਰ ਵਾਰੀ ਲੇਟ ਆਉਂਦੀ ਹੈ। ਇਸ ਕਰਕੇ ਦੁਨੀਆ ਜਿਹੜੀ ਦੂਰ ਦੂਰ ਦੀ ਹੁੰਦੀ ਆ, ਉਹ ਰਾਤ ਨੂੰ ਹੀ ਆ ਜਾਂਦੀ ਆ। ਤਾਂ ਫਿਰ ਇੱਥੇ ਰਹਿੰਦੀ ਆ ਆ ਕੇ ਰਾਤ ਨੂੰ, ਫਿਰ ਸਵੇਰ ਨੂੰ ਟਾਈਮ ਮਤਲਬ ਕਿ ਨੰਬਰ ਜਲਦੀ ਲੱਗ ਜਾਂਦਾ ਆ। ਤੇ ਚਲੋ ਪਹਿਲਾਂ ਅਸੀਂ ਕਰਦੇ ਹਾਂ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਕਰੋ ਤੁਸੀਂ ਵੀ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ। ਤੇ ਬਾਬਾ ਜੀ ਸਾਰਿਆਂ ਤੇ ਮਿਹਰ ਭਰੀ ਹੱਥ ਰੱਖਿਓ, ਸਾਰਿਆਂ ਦੇ ਦੁੱਖ ਦਰਦ ਹਟਾਇਓ। ਤੇ ਕਰੋ ਤੁਸੀਂ ਵੀ ਸੰਗਤ ਜੀ ਦਰਸ਼ਨ। ਹਾਂਜੀ, ਇੱਧਰ ਵੀ ਕਰੋ ਜੀ ਦਰਸ਼ਨ। ਦੇਖ ਸਕਦੇ ਆ ਧੰਨ ਧੰਨ ਬਾਬਾ ਗੁਰੂ ਨਾਨਕ ਦੇਵ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਕਰੋ ਤੁਸੀਂ ਇੱਥੇ ਵੀ ਦਰਸ਼ਨ। ਤੇ ਸੰਗਤ ਦੇਖ ਸਕਦੇ ਤੁਸੀਂ ਸਾਰੀ ਬੈਠੀ ਪਈ ਹੈ ਜੀ, ਕਰੋ ਦਰਸ਼ਨ। ਤੇ ਚਲੋ ਹੁਣ ਅਸੀਂ ਲੈਨੇ ਆ ਟੋਕਨ। ਟੋਕਨ ਲੈਣ ਤੋਂ ਬਾਅਦ ਮਿਲਦੇ ਆ ਜੀ। ਟੋਕਨ ਤੋਂ ਬਿਨਾਂ ਅਸੀਂ ਲੈ ਲਏ ਆ ਜੀ ਟੋਕਨ। ਸਾਡਾ ਇੱਕ ਸੌ ਇਕਿਆਸੀ ਬਿਆਸੀ ਤਿਰਿਆਸੀ ਨੰਬਰ ਆ ਜੀ। ਤੇ ਟੋਕਨ ਲੈ ਕੇ ਅਸੀਂ ਥੋੜ੍ਹਾ ਚਿਰ ਬਹਿ ਗਏ ਸੀਗੇ ਜੀ। ਤੇ ਫਿਰ ਹਜੇ ਪੰਜਾਹ ਕੁ ਨੰਬਰ ਹੀ ਚੱਲਦਾ ਪਿਆ ਆ ਤੇ ਕੁਛ ਚਾਰ ਕੁ ਵਜੇ ਸਾਡਾ ਨੰਬਰ ਆਊਗਾ। ਤੇ ਫਿਰ ਅਸੀਂ ਥੋੜ੍ਹਾ ਚਿਰ ਬਹਿ ਗਏ ਸੀਗੇ, ਬਾਬਾ ਜੀ ਦੇ ਚਰਨਾਂ ਦੇ ਵਿੱਚ ਕੀਤੀ ਅਰਦਾਸ ਬੈਠ ਕੇ ਥੋੜ੍ਹਾ ਚਿਰ। ਤੇ ਫਿਰ ਉਸ ਤੋਂ ਬਾਅਦ ਟੋਕਨ ਲੈਣੇ ਪੈਂਦੇ ਆ, ਟੋਕਨ ਤੋਂ ਬਿਨਾਂ ਮਤਲਬ ਕਿ ਅੰਦਰ ਨਹੀਂ ਜਾਣ ਦਿੰਦੇ ਹੈਗੇ। ਟੋਕਨਾਂ ਦੇ ਵੀ ਰੂਲ ਆ, ਉਹ ਵੀ ਤੁਹਾਨੂੰ ਦੱਸਦੇ ਆ। ਆ ਬੋਰਡ ਤੇ ਉੱਤੇ ਲਿਖਿਆ ਹੈ, ਦੇਖ ਸਕਦੇ, ਇਹਦੇ ਵਿੱਚ ਲਿਖਿਆ ਆ, ਆਪਣਾ ਟੋਕਨ ਆਪ ਲਓ ਜੀ, ਕਿਸੇ ਦੀ ਟੋਕਨ ਲੈਣ ਦੀ ਕੋਸ਼ਿਸ਼ ਨਾ ਕਰੋ ਜੀ। ਇੱਕ ਟੋਕਨ ਤੇ ਇੱਕ ਵਿਅਕਤੀ ਹੀ ਅੰਦਰ ਜਾਵੇ। ਪਰਿਵਾਰ ਦੇ ਹਰੇਕ ਮੈਂਬਰ ਕੋਲ ਆਪਣਾ ਆਪਣਾ ਟੋਕਨ ਹੋਣਾ ਜ਼ਰੂਰੀ ਹੈ। ਸਿਰ ਨੰਗੇ ਸਿਰ ਦਰਬਾਰ ਤੇ ਆਉਣਾ ਸਖਤ ਮਨ੍ਹਾ ਹੈ। ਇਹ ਜੀ ਰੂਲ ਆ, ਤੁਸੀਂ ਦੇਖ ਸਕਦੇ ਸੰਗਤ ਇੱਧਰ ਬੈਠੀ ਪਈ ਆ ਕਿ ਹਰੇਕ ਮੈਂਬਰ ਤੋਂ ਇੱਕ ਟੋਕਨ ਹੋਣਾ ਜ਼ਰੂਰੀ ਆ। ਤੇ ਮਤਲਬ ਕਿ ਜਿੱਦਾਂ ਕਹਿੰਦੇ ਆ ਕਿ ਟੋਕਨ ਆਪਣੇ ਆਪਣਾ ਮਤਲਬ ਕਿ ਆਪ ਹੀ ਲੈਣਾ ਪੈਂਦਾ, ਕਿਸੇ ਦਾ ਟੋਕਨ ਕਿਸੇ ਨੂੰ ਨਹੀਂ ਦਿੰਦੇ। ਤੇ ਇੱਧਰ ਤੁਸੀਂ ਹਿਸਟਰੀ ਪੜ੍ਹ ਸਕਦੇ ਆ, ਇਤਿਹਾਸ ਬਾਰੇ ਲਿਖਿਆ ਹੈ ਬਾਬਾ ਜੀ ਬਾਰੇ, ਠੀਕ ਆ। ਇਹ ਤੁਸੀਂ ਬੋਰਡ ਦੇ ਉੱਪਰ ਮੈਂ ਵੀਡੀਓ ਲਗਾਈ ਗਈ ਹੈ ਤੇ ਇਹ ਤੁਸੀਂ ਪੜ੍ਹ ਸਕਦੇ ਹੋ। ਤੇ ਇੱਧਰ ਦੇਖ ਸਕਦੇ ਲੰਗਰ ਲੱਗਾ ਪਿਆ ਆ, ਲੰਗਰ ਚੱਲਦਾ ਪਿਆ, ਜਿਹਨੇ ਲੰਗਰ ਖਾਣਾ ਲੰਗਰ ਵੀ ਖਾ ਸਕਦਾ। ਬਾਹਰਲਾ ਵਿਊ ਕੁਛ ਇੱਦਾਂ ਦਾ ਆ। ਤੇ ਇੱਧਰ ਦੇਖ ਸਕਦੇ ਆ ਤਸਵੀਰਾਂ ਲਗਾਈਆਂ ਗਈਆਂ ਆ, ਦੇਖੋ ਇਹ ਤੁਸੀਂ ਪੜ੍ਹ ਸਕਦੇ ਆ, ਸਾਰੀਆਂ ਹੀ ਉੱਥੇ ਲਗਾਈਆਂ ਗਈਆਂ, ਸਾਰੀਆਂ ਪੜ੍ਹ ਸਕਦੇ ਆ। ਤੇ ਤੁਸੀਂ ਮਤਲਬ ਕਿ ਇੱਥੇ ਜਾ ਸਕਦੇ ਆ, ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫ ਆ, ਹਰੇਕ ਚੀਜ਼ ਦਾ ਬਾਬਾ ਜੀ ਇਲਾਜ ਮਤਲਬ ਕਿ ਹੈਗਾ ਆ ਇੱਥੇ, ਠੀਕ ਆ। ਦੁੱਖਾਂ ਦੀ ਦਵਾਈ, ਹਰੇਕ ਦੁੱਖ ਦੀ ਦਵਾਈ ਹੈਗੀ ਆ। ਤੁਸੀਂ ਜ਼ਰੂਰ ਇੱਕ ਵਾਰੀ ਜਾਇਓ, ਕੋਈ ਪੈਸਾ ਨਹੀਂ ਲੱਗਦਾ, ਕੋਈ ਕੁਛ ਨਹੀਂ ਲੱਗਦਾ। ਜਿਨ੍ਹਾਂ ਨੂੰ ਡਾਕਟਰ ਜਵਾਬ ਤੱਕ ਦੇ ਜਾਂਦੇ ਆ, ਉਹ ਵੀ ਇੱਥੋਂ ਠੀਕ ਹੋ ਜਾਂਦੇ ਆ, ਠੀਕ ਆ। ਤੇ ਬਾਬਾ ਜੀ ਉਹਨਾਂ 'ਤੇ ਕਿਰਪਾ ਕਰਦੇ ਆ। ਤੇ ਤੁਸੀਂ ਵੀ ਜ਼ਰੂਰ ਜਾਓ, ਜਿਨ੍ਹਾਂ ਦੇ ਮਤਲਬ ਕਿ ਬਿਮਾਰ ਆ ਜਾਂ ਕੁਛ ਵੀ ਘਰ ਦੇ ਵਿੱਚ ਕੋਈ ਤਕਲੀਫ ਆ ਨਾ, ਕੋਈ ਕਿਸੇ ਨੇ ਕੀਤਾ ਆ ਜਾਂ ਕੁਛ ਵੀ, ਸਾਰਾ ਕੁਛ ਬਾਬਾ ਜੀ ਦੱਸ ਦਿੰਦੇ ਆ, ਠੀਕ ਆ। ਤੇ ਥੋੜ੍ਹਾ ਟਾਈਮ ਲੱਗਦਾ ਆ, ਚਲੋ ਦੋ ਚਾਰ ਵਾਰ ਜਾਣਾ ਪੈਂਦਾ ਆ ਤੇ ਸਭ ਕੁਛ ਠੀਕ ਹੋ ਜਾਂਦਾ ਆ। ਤੇ ਕੁਛ ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਇਲਾਜ ਹੁੰਦਾ, ਠੀਕ ਆ। ਤੇ ਸਾਰਾ ਕੁਛ ਫ੍ਰੀ, ਸਿਰਫ ਇੱਕ ਉਹ ਕੁਛ ਨਹੀਂ ਦਿੰਦੇ ਦਵਾਈ, ਸਿਰਫ ਇੱਕ ਜਲ ਦਿੰਦੇ ਆ ਤੇ ਇੱਕ ਤੁਹਾਨੂੰ ਲੈਚੀਆਂ ਲੈ ਕੇ ਜਾਣੀਆਂ ਪੈਂਦੀਆਂ ਆ, ਤੇ ਉਹ ਤੁਹਾਨੂੰ ਸਿਰਫ ਕਰਕੇ ਦਿੰਦੇ ਆ, ਤੇ ਉਹ ਤੁਸੀਂ ਰੂਟੀਨ ਦੇ ਵਿੱਚ ਵਰਤਣੀਆਂ ਆ, ਠੀਕ ਆ। ਜਿੱਦਾਂ ਉਹ ਕਹਿੰਦੇ ਆ ਉੱਦਾਂ ਕਰਨਾ ਆ, ਤੇ ਫਿਰ ਤੁਹਾਨੂੰ ਠੀਕ ਹੋ ਜਾਂਦਾ ਸਭ ਕੁਛ, ਠੀਕ ਆ। ਤੇ ਚਲੋ ਅਸੀਂ ਤਾਂ ਮੱਥਾ ਟੇਕ ਲਿਆ ਬਾਬਾ ਜੀ ਨੂੰ, ਤੇ ਹੁਣ ਅਸੀਂ ਚੱਲਦੇ ਹਾਂ ਘਰ ਨੂੰ। ਜੇ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੋ ਕਿ ਇੱਦਾਂ ਦੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਜੇ ਵੀਡੀਓ ਵਧੀਆ ਲੱਗੀ ਆ ਤਾਂ ਤੁਸੀਂ ਵੀ ਜ਼ਰੂਰ ਜਾਇਓ। ਤੇ ਪੂਰਾ ਜੇ ਐਡਰੈਸ ਦਾ ਨਹੀਂ ਪਤਾ ਲੱਗਾ ਤਾਂ ਕੋਈ ਗੱਲ ਨਹੀਂ, ਸਾਨੂੰ ਮੈਸੇਜ ਕਰ ਲਿਓ, ਅਸੀਂ ਤੁਹਾਨੂੰ ਮੈਸੇਜ ਦੇ ਵਿੱਚ ਸਭ ਕੁਝ ਦੱਸ ਦੇਵਾਂਗੇ। ਵੈਸੇ ਵੀਡੀਓ ਜੇ ਤੁਸੀਂ ਐਂਡ ਤੱਕ ਦੇਖੋਗੇ ਤੇ ਤੁਹਾਨੂੰ ਹਰੇਕ ਚੀਜ਼ ਪਤਾ ਲੱਗ ਜਾਊਗੀ। ਤੇ ਚਲੋ ਆਪਾਂ ਤਾਂ ਜਾ ਆਏ ਹਾਂ, ਤੇ ਚਲੋ ਬਾਬਾ ਜੀ ਸਾਰਿਆਂ ਤੇ ਮਿਹਰ ਭਰੀ ਹੱਥ ਰੱਖੇ। ਤੇ ਚਲੋ ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।